ਤੁਹਾਨੂੰ ਦੱਸਾਂਗੇ ਜੀ ਸੂਟ ਦੀ ਕਟਾਈ, ਜਿਨ੍ਹਾਂ ਦੀ ਫਿਟਿੰਗ ਹੈਗੀ ਆ ਸ਼ਾਤੀ ਅਠਾਰਾਂ, ਕਮਰ ਸੋਲਾਂ ਤੇ ਤੀਰਾ ਗਿਆਰਾਂ ਗਾ। ਕਮੀਜ਼ ਦੀ ਲੰਬਾਈ ਹੈਗੀ ਚੁਤਾਲੀ, ਘੇਰਾ ਵੀਹ, ਹਿੱਪ ਵੀ ਵੀਹ, ਮੋਢਾ ਨੌਂ ਇੰਚ, ਬਾਜੂ ਅਠਾਰਾਂ, ਬਾਜੂ ਦੀ ਮੂਹਰੀ ਪੰਜ ਇੰਚ, ਪਲੇਟ ਸਾਢੇ ਗਿਆਰਾਂ ਤੇ ਤਿਆਰ। ਆਪਾਂ ਤੁਹਾਨੂੰ ਇਸ ਨਾਪ ਦੇ ਅੱਜ ਸੂਟ ਦੀ ਕਟਾਈ ਦੱਸਾਂਗੇ। ਲੰਬਾਈ ਆਪਾਂ ਲੈ ਚੁੱਕੀ ਹੈਗੀ, ਨੀਚੇ ਘੇਰਾ ਫੋਲਡ ਕਰ ਚੁੱਕਿਆ ਆਪਾਂ, ਡੇਢ ਇੰਚ ਆਪਾਂ ਲੰਬਾਈ ਜ਼ਿਆਦਾ ਲੈ ਚੁੱਕੇ ਹੈਗੇ। ਉਸ ਤੋਂ ਬਾਅਦ ਹੁਣ ਤੁਹਾਨੂੰ ਇੱਧਰ ਆਪਾਂ ਕਟਾਈ ਦੱਸਦੇ ਹਾਂ। ਤੀਰਾ ਆਪਾਂ ਲਿਆ ਗਿਆ ਗਿਆਰਾਂ ਇੰਚ, ਸਾਢੇ ਪੰਜ ਤੇ ਨਿਸ਼ਾਨ ਲਾਏ ਨੇ। ਉਸ ਤੋਂ ਬਾਅਦ ਇਸ ਤਰ੍ਹਾਂ ਆਪਾਂ ਲੈ ਲਿਆ ਸਾਢੇ ਸੱਤ, ਇੱਧਰੋਂ ਵੀ ਆਪਾਂ ਪੂਰਾ ਸਾਢੇ ਸੱਤ ਤੇ ਨਿਸ਼ਾਨ ਲਾ ਕੇ ਡਰਾਫਟ ਬਣਾ ਲਿਆ। ਉਸ ਤੋਂ ਬਾਅਦ ਆਪਾਂ ਇੱਥੇ ਲਾਵਾਂਗੇ ਇੱਕ ਇੰਚ ਦਾ ਨਿਸ਼ਾਨ, ਉਦੋਂ ਬਾਅਦ ਲਾਵਾਂਗੇ ਅੱਧੇ ਦਾ। ਉਸ ਤੋਂ ਬਾਅਦ ਆ ਸਾਢੇ ਸੱਤ ਦਾ ਲੱਗ ਹੀ ਚੁੱਕਿਆ, ਆਪਣਾ ਡਰਾਫਟ ਬਣ ਗਿਆ ਪੂਰਾ। ਉਸ ਤੋਂ ਬਾਅਦ ਸਾਢੇ ਸੱਤ ਦਾ ਜਿਹੜਾ ਅੱਧ ਕਰਿਆ ਹੋਇਆਗਾ ਉਹ ਤੇ ਨਿਸ਼ਾਨ ਲਾਵਾਂਗੇ। ਉਸ ਤੋਂ ਬਾਅਦ ਜਿਹੜਾ ਉਹ ਅੱਧ ਕਰਿਆ ਸੀ ਉਸ ਤੋਂ ਬਾਅਦ ਨਿਸ਼ਾਨ ਲਾਵਾਂਗੇ। ਸਾਢੇ ਸੱਤ ਦਾ ਅੱਧ ਕਰ ਲਿਆ, ਫਿਰ ਜਿਹੜਾ ਅੱਧ ਕਰਿਆ ਸੀ ਉਦੋਂ ਅੱਧ ਕਰ ਲਿਆ। ਉਦੋਂ ਬਾਅਦ ਆਪਣੀ ਫਿਟਿੰਗ ਹੈਗੀ ਹੈਗੀ ਅਠਾਰਾਂ ਇੰਚ, ਅਠਾਰਾਂ ਇੰਚ ਫਿਟਿੰਗ ਹੈਗੀ, ਤਾਂ ਆਪਾਂ ਇੱਕ ਇੰਚ ਹਮੇਸ਼ਾ ਵਧਾ ਕੇ ਹੀ ਨਿਸ਼ਾਨ ਲਾਵਾਂਗੇ। ਜੇ ਅਠਾਰਾਂ ਗੀ ਤਾਂ ਉੱਨੀ ਹੈ, ਜੇ ਕਿਸੇ ਦੀ ਵੀਹ ਹੈ ਤਾਂ ਇੱਕੀ ਲਵਾਂਗੇ, ਜੇ ਉੱਨੀ ਹੈ ਤਾਂ ਵੀਹ ਲਵਾਂਗੇ। ਹਮੇਸ਼ਾ ਵਧਾ ਕੇ ਹੀ ਨਿਸ਼ਾਨ ਲੱਗੂਗਾ ਇਹ ਆਪਣਾ। ਉਸ ਤੋਂ ਬਾਅਦ ਇਸ ਰਾਊਂਡ ਦੇ ਵਿੱਚ ਆਪਾਂ ਦੋ ਇੰਚ ਦਾ ਨਿਸ਼ਾਨ ਲਾਵਾਂਗੇ ਪਹਿਲਾਂ, ਫਿਰ ਉਸ ਤੋਂ ਬਾਅਦ ਆਪਾਂ ਲਾਵਾਂਗੇ ਇੱਕ ਇੰਚ ਦਾ ਨਿਸ਼ਾਨ। ਜਿਹੜੀ ਆਪਾਂ ਸਾਢੇ ਸੱਤ ਦੀ ਅੱਧ ਕਰਕੇ ਨਿਸ਼ਾਨ ਲਾਇਆ ਸੀ, ਆਹ ਵੱਡੀ ਵਾਲੀ ਗਲਾਈ ਆਪਾਂ ਉਹ ਤੇ ਲਿਜਾਵਾਂਗੇ। ਉਸ ਤੋਂ ਬਾਅਦ ਜਿਹੜਾ ਸਾਢੇ ਸੱਤ ਦਾ ਉਦੋਂ ਅੱਧ ਕਰਿਆ ਸੀਗਾ ਉਹ ਨਿਸ਼ਾਨ ਲਾ ਲਿਆ, ਤਾਂ ਆਪਾਂ ਵਾਲੀ ਆ ਇੱਕ ਇੰਚ ਵਾਲੀ ਗਲਾਈ ਇਸ ਤਰ੍ਹਾਂ ਲਿਜਾਵਾਂਗੇ। ਉਸ ਤੋਂ ਬਾਅਦ ਇੱਧਰ ਆਪਾਂ ਲਾਵਾਂਗੇ ਢਾਈ ਇੰਚ ਦਾ ਨਿਸ਼ਾਨ। ਇਸੇ ਢਾਈ ਤੋਂ ਫਿਰ ਆਪਾਂ ਲਾਵਾਂਗੇ ਪਲੋਈ ਦਾ ਨਿਸ਼ਾਨ ਦਾ ਲੈ ਲਾਂਗੇ। ਸਾਢੇ ਤਿੰਨ ਇੰਚ ਇੱਧਰੋਂ ਆਗਾ ਇਹ ਇਸ ਤਰ੍ਹਾਂ, ਠੀਕ ਹੈ। ਦੋ ਇੰਚ ਦਾ ਗੈਪ ਇਹ ਵਾਲਾ ਗਾ, ਦੋ ਦਾ ਹੀ ਗੈਪ ਉੱਪਰੋਂ ਆ, ਇਹ ਦੋ ਦੋ ਦਾ ਗੈਪ ਹੀ ਹੋਣਾ ਚਾਹੀਦਾ। ਜਿਨ੍ਹਾਂ ਦੀ ਸ਼ਾਤੀ ਸੋਲਾਂ ਤੱਕਰ ਹੈ, ਸੋਲਾਂ ਤੱਕਰ ਆਪਾਂ ਡੇਢ ਡੇਢ ਇੰਚ ਦਾ ਫਾਸਲਾ ਲਵਾਂਗੇ। ਸੋਲਾਂ ਤੋਂ ਲੈ ਕੇ ਵੀਹ ਇੰਚ ਤੱਕ ਆਪਾਂ ਇਹ ਦੋ ਦਾ ਫਾਸਲਾ ਲਵਾਂਗੇ। ਜੇ ਕਿਸੇ ਦੀ ਸ਼ਾਤੀ ਇੱਕੀ ਇੰਚ, ਬਾਈ ਇੰਚ ਹੈ ਤਾਂ ਆਪਾਂ ਢਾਈ ਇੰਚ ਦਾ ਫਾਸਲਾ ਪਲੋਈ ਦਾ ਵਾਲਾ ਲਵਾਂਗੇ, ਢਾਈ ਢਾਈ ਦੇ। ਉਸ ਤੋਂ ਬਾਅਦ ਇਹ ਵਾਲੀ ਆਪਾਂ ਥੋੜ੍ਹੀ ਜਿਹੀ ਤਿਰਛੀ ਦੇਣੀ ਆ ਪਲੋਈ, ਜ਼ਿਆਦਾ ਨਹੀਂ ਹੈਗੀ। ਆਹ ਦੇਖੋ, ਤੁਹਾਨੂੰ ਮਿਣ ਕੇ ਵੀ ਦੱਸ ਦਿਆਂਗੇ। ਛੇ ਕੁ ਇੰਚ ਤੇ ਆਈ ਆ, ਛੇ ਤੇ ਵੀ ਲੈ ਸਕਦੇ ਹਾਂ, ਸਾਢੇ ਛੇ ਤੇ ਵੀ। ਵੈਸੇ ਜਿਵੇਂ ਅਗਲੇ ਦੀ ਪਲੋਈ ਆਵੇ ਨਾਪ ਅਨੁਸਾਰ ਉਸ ਤਰ੍ਹਾਂ ਇਹਦੀ ਬਸ ਥੋੜ੍ਹੀ ਜਿਹੀ ਸ਼ੇਪ ਦੇ ਦੇ। ਆਪਣੀ ਸਾਈਡ ਸਿਆਉਣ ਹੈਗੀ ਆ ਤਿਆਰ ਸੋਲਾਂ ਇੰਚ, ਤਾਂ ਆਪਾਂ ਲਵਾਂਗੇ ਸਤਾਰਾਂ ਇੰਚ, ਇੱਕ ਇੰਚ ਜ਼ਿਆਦਾ ਲੈਣੀ ਆ ਹਮੇਸ਼ਾ ਹੀ।
ਉਸ ਤੋਂ ਬਾਅਦ ਆਪਾਂ ਇਹ ਕਟਾਈ ਕਰਨ ਵੇਲੇ ਚਾਰ ਇੰਚ ਲੰਬਾਈ ਜ਼ਿਆਦਾ ਲੈਂਦੇ ਹੈਗੇ। ਚੌੜਾਈ ਵੀ ਕਈ ਵਾਰ ਅਸੀਂ ਸੂਟ ਦੇ ਮੁਤਾਬਕ ਜੇ ਕੋਈ ਕਹਿ ਦੇ ਵੀ ਕੱਪੜਾ ਵਿੱਚ ਫੋਲਡ ਕਰ ਦਿਓ ਤਾਂ ਚਾਰ ਇੰਚ ਲੈ ਲੈਂਦੇ ਹਾਂ, ਨਹੀਂ ਹਮੇਸ਼ਾ ਆਪਾਂ ਹਰੇਕ ਸੂਟ ਦੀ ਕਟਾਈ ਵੇਲੇ ਘੇਰੇ ਤੋਂ ਤਿੰਨ ਇੰਚ ਵੱਧ ਲੈਂਦੇ ਹਾਂ। ਇਹ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਲਿਆ ਗਾ, ਤਾਂ ਨਹੀਂ ਤਾਂ ਜਦੋਂ ਤਿੰਨ ਇੰਚ ਲੈਂਦੇ ਹਾਂ ਤਾਂ ਆਪਾਂ ਬਸ ਇੱਥੇ ਡੇਢ ਦਾ ਮਾਰਕ ਕਰ ਦਿਓ, ਡੇਢ ਇੰਚ ਇੱਧਰ ਲੈ ਲਓ, ਬਸ ਉਨਾ ਹੀ ਘੇਰਾ ਹਿੱਪ ਤਿਆਰ ਰਹਿ ਜੂਗੀ ਆਪਣੇ ਆਪ। ਇੱਧਰੋਂ ਮਿਣਨ ਦੀ ਲੋੜ ਨਹੀਂ, ਇੱਧਰੋਂ ਬਸ ਡੇਢ ਇੰਚ ਦਾ ਨਿਸ਼ਾਨ ਲਾ ਦਿਓ। ਹੁਣ ਤੁਹਾਨੂੰ ਇਹਦੀ ਅਸੀਂ ਕਾਟ ਦੱਸਾਂਗੇ। ਜਿਹੜਾ ਢਾਈ ਇੰਚ ਦਾ ਨਿਸ਼ਾਨ ਲਾਇਆ ਸੀ, ਢਾਈ ਤੋਂ ਆਪਾਂ ਇਸ ਤਰ੍ਹਾਂ ਅੱਧੇ ਇੰਚ ਤੱਕ ਕਾਟ ਪਾਵਾਂਗੇ। ਉਸ ਤੋਂ ਬਾਅਦ ਇੱਥੇ ਚਾਰੇ ਪੀਸ ਚੱਕ ਕੇ ਜਿਹੜਾ ਆਪਾਂ ਇਹ ਵਾਲਾ ਨਿਸ਼ਾਨ ਲਾਇਆ, ਇਹ ਨਹੀਂ ਹੈਗਾ ਕਿ ਕਟਾਈ ਆਪਾਂ ਸੇਮ ਇਹਦੇ ਉੱਤੇ ਹੀ ਕਰਾਂਗੇ, ਥੋੜ੍ਹਾ ਥੋੜ੍ਹਾ ਹਟਾ ਕੇ ਇਸ ਤਰ੍ਹਾਂ ਕਰਾਂਗੇ, ਨਾਲ ਨਾਲ ਹੀ ਬਸ ਮਾੜਾ ਮਾੜਾ ਫਰਕ ਪਾ ਕੇ। ਉਸ ਤੋਂ ਬਾਅਦ ਆਪਾਂ ਦੋ ਪੀਸ ਚੱਕ ਲੈਣੇ ਨੇ, ਦੇਖਣਾ ਵੀ ਇਹ ਚਾਰੇ ਪੀਸਾਂ ਤੇ ਨਾ ਕਾਟ ਪੈ ਜੇ, ਦੋ ਤੇ ਇਸ ਤਰ੍ਹਾਂ। ਉਹ ਤੋਂ ਬਾਅਦ ਆਪਾਂ ਇਹ ਆ ਨਿਸ਼ਾਨ ਦੇ ਲੈਣੇ ਨੇ ਹਲਕੇ ਹਲਕੇ। ਜਿਹੜੀ ਆਹ ਪਲੋਈ ਦਾ ਨਿਸ਼ਾਨ ਆਪਾਂ ਡਰਾਫਟ ਦਾ ਖੁੰਝਾ ਹੋਊਗਾ ਵਿੱਚ, ਉਹਦੇ ਵਿੱਚ ਦੀ ਖੁੰਝੇ ਵਿੱਚ ਦੀ ਲਿਜਾਣੀ ਹੈ, ਚਾਹੇ ਪਲੋਈ ਕਿਤੇ ਵੀ ਹੋਵੇ, ਦੋ ਤੇ ਹੋਵੇ, ਡੇਢ ਤੇ ਹੋਵੇ, ਪਰ ਇਹ ਪਲੋਈ ਦਾ ਨਿਸ਼ਾਨ ਹਮੇਸ਼ਾ ਆਪਾਂ ਖੁੰਝੇ ਵਿੱਚ ਦੀ ਹੀ ਲੈ ਕੇ ਜਾਵਾਂਗੇ। ਤਾਂ ਆਪਾਂ ਇੱਥੇ ਲਾਵਾਂਗੇ ਕੱਟ, ਇੱਧਰ ਵੀ ਲਾ ਦਾਂਗੇ। ਦੋ ਪੀਸ ਚੱਕ ਕੇ ਲਾਉਣੇ ਆ ਇਹ, ਆਹ ਵਾਲੀ ਪਲੋਈ ਦੇ ਵੀ ਦੋ ਪੀਸ ਚੱਕ ਕੇ ਤੇ ਆਹ ਵਾਲੀ ਪਲੋਈ ਦੇ ਵੀ। ਜਿਹੜੇ ਆਹ ਹੋਣਗੇ ਇਹ ਆਪਾਂ ਚਾਰੇ ਪੀਸ ਚੱਕ ਕੇ ਲਾਵਾਂਗੇ ਇਸ ਤਰ੍ਹਾਂ। ਹੁਣ ਤੁਹਾਨੂੰ ਗਲੇ ਦਾ ਦੱਸਾਂਗੇ। ਬੈਕ ਗਲਾ ਹਮੇਸ਼ਾ ਇਧਰੋਂ ਚੌੜਾਈ ਕੋਈ ਕਿੰਨਾ ਹੀ ਹੈਵੀ ਆ, ਕੋਈ ਜ਼ਿਆਦਾ ਹੀ ਡੀਪ ਆਉਂਦਾ ਹੋਵੇ ਤਾਂ ਕੀ ਕਹਿਣਾ, ਤਾਂ ਨਹੀਂ ਇਧਰੋਂ ਆਪਾਂ ਲਵਾਂਗੇ ਦੋ ਇੰਚ, ਹਮੇਸ਼ਾ ਹੀ ਅਸੀਂ ਦੋ ਹੀ ਲੈਂਦੇ ਹਾਂ। ਇਧਰੋਂ ਵੀ ਦੋ ਲੈਂਦੇ ਚੌੜਾਈ ਵੱਲੋਂ। ਇਹ ਅਸੀਂ ਗੜਵਾ ਗਲਾ ਬਣਾਵਾਂਗੇ, ਤਾਂ ਇਸ ਕਰਕੇ ਜਦੋਂ ਸਾਢੇ ਸੱਤ ਇੰਚ ਤੇ ਇਹ ਗੜਵਾ ਗਲਾ ਬਣੂਗਾ, ਨਹੀਂ ਵੈਸੇ ਤਾਂ ਛੇ, ਸਾਢੇ ਛੇ, ਸਾਢੇ ਪੰਜ ਹੀ ਚੱਲਦਾ ਗਲਾ ਆਮ। ਜਿਹਨੇ ਡੀਪ ਗਲਾ ਬਣਾਉਣਾ ਗੜਵਾ ਗਲਾ ਇਸ ਤਰ੍ਹਾਂ ਆਊਗਾ। ਤਾਂ ਇੱਥੋਂ ਜਿਹੜਾ ਆਪਾਂ ਡਰਾਫਟ ਦੋ ਦੋ ਦਾ ਬਣਾ ਲਿਆ, ਉਸ ਤੋਂ ਆਪਾਂ ਅੱਧੇ ਇੰਚ ਦਾ ਨਿਸ਼ਾਨ ਦੇ ਦਾਂਗੇ ਇਹਨੂੰ, ਇੱਥੋਂ ਗੋਲਾਈ ਦੇ ਕੇ ਅੱਧੇ ਅੱਧੇ ਇੰਚ ਦਾ ਇਸ ਤੋਂ ਨਿਸ਼ਾਨ ਆ ਜਾਊਗਾ।
ਇਸ ਤਰ੍ਹਾਂ। ਇਹ ਅੱਜ ਦੀ ਸਾਡੀ ਕਟਾਈ ਸੀ ਕਮੀਜ਼ ਦੀ। ਧੰਨਵਾਦ।